ਵੰਡ ਹੋਈ ਹੈ ਉਦੋਂ ਤੁਹਾਡੀ ਕਿੰਨੀ ਉਮਰ ਸੀ?
ਉਮਰ ਉਹਦਾ ਸਾਡੀ ਵੀਹ ਜਾਂ ਵੀਹ ਇੱਕੀ ਜਾਂ ਬਾਈ ਸਾਲ ਹੋ ਜਾਂਦੀ, ਇੰਨੀ ਕੁ ਹੁੰਦੀ ਸੀ।
ਤੇ ਅੱਜ ਕਿੰਨੀ ਉਮਰ ਆ?
ਅੱਜ ਹੁਣ ਹਿਸਾਬ ਲਾ ਲਓ ਵੀ ਕਿੰਨੀ ਕੁ ਬਣਦੀ।
ਲਗਭਗ ਸੌ ਸਾਲ ਤਾਂ ਹੋ ਚੱਲੀ ਹੈ।
ਇਹੋ ਚੱਲੀ।
ਕਿੰਨੇ ਪੁੱਤਰ ਪੁੱਤਰੀਆਂ ਤੁਹਾਡੇ?
ਤਿੰਨ ਪੁੱਤਰ ਸੀ, ਦੋ ਕੁੜੀਆਂ ਨੇ, ਤੇ ਹੁਣ ਤਿੰਨ ਕੁੜੀਆਂ ਨੇ ਪੋਤਰੀਆਂ ਪੜੋਤੜੀਆਂ ਤੇ ਦੋ ਮੁੰਡੇ ਨੇ ਪੜੋਤਰੇ।
ਵੰਡ ਹੋਈ ਆ ਉਦੋਂ ਅ, ਤੁਹਾਡਾ ਵਿਆਹ ਹੋਇਆ ਸੀਗਾ?
ਨਹੀਂ, ਪਿੱਛੇ ਵਾ ਬਾਅਦ ਵਿੱਚ।
ਬਾਅਦ ਚ ਹੋਇਆ ਵਿਆਹ? ਕਿ ਜੋ ਪਾਕਿਸਤਾਨ ਸੀਗੇ, ਪਾਕਿਸਤਾਨ ਦੇ ਵਿੱਚ ਪਿੰਡ ਕਿਹੜਾ ਸੀ ਤੁਹਾਡਾ?
ਸਾਡਾ ਗੋਬਿੰਦਪੁਰਾ ਪਿੰਡ ਸੀ।
ਤਹਿਸੀਲ ਕਿਹੜੀ ਸੀ?
ਤਹਿਸੀਲ ਕੰਗਣਪੁਰ। ਸਾਡੇ ਕੋਲ ਸੌ ਕਿੱਲਾ ਸੀ।
ਸੌ ਕਿੱਲਾ ਸੀਗੇ?
ਹਾਂਜੀ।
ਔਰ ਸੌ ਕਿੱਲੇ ਦੀ ਵਾਹੀ ਕਿੰਨੇ ਭਰਾ ਕਰਦੇ ਸੀ ਤੁਸੀਂ?
ਇਹ ਮੇਰੇ ਬਾਪੂ ਜੀ ਨਾ ਚਾਰ ਭਰਾ ਸੀ, ਸਾਰੇ ਭਰਾ ਕਰਦੇ ਆ। ਇਹ ਸਾਰਾ ਚੀਜ਼ ਦਾ ਨਾਪਾ ਹੈ ਵੀ ਹੜ੍ਹ ਤੇ ਆ ਜਾਵਾਂਗੇ, ਹੜ੍ਹ ਤੇ ਕੌਣ ਜਾਣ ਦਿੰਦਾ ਹੈ? ਉਹ ਅਸੀਂ ਠਾਇਆ ਹੈ ਵੀ ਉੱਠੋ ਆਪਾਂ ਚੱਲੀਏ, ਤੇ ਉਹ ਫਿਰ ਸੌਂ ਗਈ ਏ, ਤੇ ਅਸੀਂ ਉਹ ਟੁਰ ਪਏ ਨੇ ਸਾਰੇ ਬਾਲ ਬੱਚਾ। ਉਹ ਜਿਹੜੇ ਅਸੀਂ ਬੇੜੀ ਪੱਤਣ ਤੇ ਆਏ ਤਾਂ ਤਾਂ ਪਤਾ ਲੱਗ ਗਿਆ। ਫਿਰ ਅਸੀਂ ਪਿੱਛੇ ਗਏ, ਉਹ ਫਿਰ ਸਾਡੇ ਹੋਰ ਪ- ਘਰ ਰਿਸ਼ਤੇਦਾਰ ਸੀ, ਉਹ ਕਿਤੇ ਲੱਗੇ ਤੇ ਉਹਨਾਂ ਆਖਿਆ ਤਾਂ ਸੁੱਤੀ ਵੀ ਗੁੱਡੀ, ਉਹਨਾਂ ਫਿਰ ਠਾ ਤੇ ਆਦੇ ਨਾਲ ਲੈ ਆਂਦੀ।
ਅੱਛਾ, ਆਪ ਨਾਲ ਲੈ
ਨਾਲ ਲੈ ਆਏ। ਫਿਰ ਅਸੀਂ ਬੇੜੀ ਤੋਂ ਰੁਆਰ ਲੱਗ ਗਏ। ਉਹ ਮੇਰੇ ਬਾਪੂ ਪਿੱਛਾਂ ਗਿਆ ਤੇ ਉਹਨਾਂ ਚ ਉਹ ਵੀ ਬੇੜੀ ਤੇ ਆ ਗਏ ਨੇ।
ਉੱਨੀ ਸੌ ਸੰਤਾਲੀ ਵੇਲੇ ਦੀ ਵੰਡ, ਖੌਫਨਾਕ ਮੰਜ਼ਰ ਅਤੇ ਦਰਦ ਭਰੀਆਂ ਤਸਵੀਰਾਂ ਜਦ ਵੀ ਅੱਖਾਂ ਮੂਹਰੇ ਆਉਂਦੀਆਂ ਤਾਂ ਅੱਖਾਂ ਦੇ ਵਿੱਚੋਂ ਹੰਝੂ ਛਲਕ ਉੱਠਦੇ ਨੇ। ਸਤੱਤਰ ਵਰ੍ਹੇ ਹੋ ਗਏ ਨੇ ਆਜ਼ਾਦੀ ਮਿਲਿਆ ਨੂੰ। ਦੇਸ਼ ਦੀ ਵੰਡ ਵੇਲੇ ਜੋ ਵੱਢ ਫੱਟ ਹੋਈ ਉਹ ਅੱਖਾਂ ਤੋਂ ਮੂਹਰੇ ਨਹੀਂ ਜਾਂਦੀ। ਅੱਜ ਵੀ ਉਹਨਾਂ ਲੋਕਾਂ ਦੇ ਅੱਲੇ ਜ਼ਖਮ ਨੇ, ਅੱਜ ਵੀ ਉਹਨਾਂ ਲੋਕਾਂ ਨੂੰ ਉਹ ਵੇਲਾ ਯਾਦ ਆਉਂਦਾ, ਅੱਜ ਵੀ ਉਹ ਲੋਕ ਆਪਣੇ ਵਿਛੜਿਆਂ ਨੂੰ ਯਾਦ ਕਰਕੇ ਰੋਂਦੇ ਨੇ। ਅੱਜ ਵੀ ਬੇਸ਼ੱਕ ਪੂਰੇ ਭਾਰਤ ਦੇ ਵਿੱਚ ਆਜ਼ਾਦੀ ਦਿਹਾੜਾ ਹੁੰਦਾ, ਪਰ ਉਹਨਾਂ ਲੋਕਾਂ ਲਈ ਇਹ ਕਾਲਾ ਦਿਨ ਸਮਝਿਆ ਜਾਂਦਾ ਜਿਨ੍ਹਾਂ ਲੋਕਾਂ ਲਈ ਉਦੋਂ ਉਜਾੜਾ ਹੋਇਆ ਸੀਗਾ। ਅਸੀਂ ਤੁਹਾਨੂੰ ਉਸ ਪਰਿਵਾਰ ਦੇ ਨਾਲ ਮਿਲਾਉਣ ਜਾ ਰਹੇ ਹਾਂ ਜਿਸ ਪਰਿਵਾਰ ਲਈ ਵੰਡ ਵੇਲੇ ਇੱਕ ਕਾਲੀ ਖੌਫਨਾਕ ਰਾਤ ਸੀਗੀ। ਤੇਰਾਂ ਪਿੰਡਾਂ ਦੇ ਲੋਕ ਕਿਸ਼ਤੀਆਂ ਰਾਹੀਂ ਦਰਿਆ ਪਾਰ ਕਰਕੇ ਆਪਣੀਆਂ ਜਾਨਾਂ ਬਚਾਉਂਦੇ ਹੋਏ ਭਾਰਤ ਵੱਲ ਨੂੰ ਆਏ ਸਨ। ਇੱਥੋਂ ਤੱਕ ਕਿ ਇਸ ਪਰਿਵਾਰ ਦੀ ਇੱਕ ਧੀ ਉਸ ਰਾਤ ਵੇਲੇ ਸੁੱਤੀ ਰਹਿ ਗਈ ਸੀਗੀ ਔਰ ਉਹ ਦਰਿਆ ਪਾਰ ਨਾ ਕਰ ਸਕੀ। ਔਰ ਜਦੋਂ ਆਪਣੇ ਜੀਆਂ ਦੀ ਭਾਲ ਕੀਤੀ ਗਈ ਤਾਂ ਉਹ ਬੱਚੀ ਇਹਨਾਂ ਦੇ ਵਿੱਚ ਮੌਜੂਦ ਨਹੀਂ ਸੀਗੀ, ਪਰ ਫਿਰ ਵੀ ਵੱਢ ਫੱਟ ਹੁੰਦੀ ਦੇ ਵਿੱਚ ਇਹ ਪਰਿਵਾਰ ਉਸ ਬੱਚੀ ਨੂੰ ਆਪਣੇ ਨਾਲ ਲੈ ਕੇ ਆਇਆ। ਪਰਿਵਾਰ ਦਾ ਕਹਿਣਾ ਕਿ ਸਦਕੇ ਜਾਈਏ ਉਸ ਮੁਸਲਮਾਨ ਮਲਾਹ ਦੇ, ਜਿਸ ਨੇ ਇਹਨਾਂ ਪਰਿਵਾਰਾਂ ਨੂੰ ਇੱਕ ਕਾਲ ਕਰਕੇ ਬੇੜੀ ਰਾਹੀਂ ਦਰਿਆ ਟਪਾਇਆ ਸੀਗਾ। ਸਾਡੇ ਨਾਲ ਉਹ ਬਾਪੂ ਮੌਜੂਦ ਆ। ਉਹ ਬਾਪੂ ਆਪਣੇ ਪਰਿਵਾਰ ਦੇ ਵਿੱਚ ਪੋਤਰਿਆਂ ਪੜੋਤਰਿਆਂ ਦੇ ਨਾਲ ਮੌਜੂਦ ਆ, ਜਿਹੜਾ ਉਸ ਖੌਫਨਾਕ ਰਾਤ ਦੇ ਵਿੱਚ ਤੇਰਾਂ ਪਿੰਡਾਂ ਦੇ ਲੋਕਾਂ ਦੇ ਨਾਲ ਦਰਿਆ ਪਾਰ ਕਰਕੇ ਆਇਆ ਸੀਗਾ। ਚੰਗੇਰੀ ਜ਼ਮੀਨ ਸੀਗੀ, ਵਾਧੂ ਪੈਸਾ ਸੀਗਾ, ਪਰ ਕਦੇ ਇਹ ਨਹੀਂ ਸੋਚਿਆ ਸੀਗਾ ਕਿ ਦੇਸ਼ ਦੀ ਵੰਡ ਹੋਵੇਗੀ ਔਰ ਉਹਨਾਂ ਨੂੰ ਆਪਣਾ ਘਰ-ਬਾਰ ਛੱਡ ਕੇ ਦੋਨੇ ਹੱਥੀਂ ਖਾਲੀ ਹੱਥੀਂ ਆਪਣੇ ਪਰਿਵਾਰ ਨੂੰ ਨਾਲ ਲੈ ਕੇ ਭਾਰਤ ਵੱਲ ਆਉਣਾ ਪਵੇਗਾ। ਗੱਲਬਾਤ ਕਰਦੇ ਹਾਂ, ਸਾਡੇ ਨਾਲ ਉਹ ਬਾਪੂ ਮੌਜੂਦ ਆ। ਬਾਪੂ ਜੀ, ਨਾਮ ਕੀ ਹੈ ਤੁਹਾਡਾ?
ਮੇਰਾ ਦੂਲਾ ਸੀ।
ਬਾਪੂ ਜੀ, ਜਦੋਂ ਵੰਡ ਹੋਈ ਹੈ ਉਦੋਂ ਤੁਹਾਡੀ ਕਿੰਨੀ ਉਮਰ ਸੀ?
ਉਮਰ ਉਹਦਾ ਸਾਡੀ ਵੀਹ ਜਾਂ ਵੀਹ ਇੱਕੀ ਜਾਂ ਬਾਈ ਸਾਲ ਹੋ ਜਾਏ ਦੀ, ਇੰਨੀ ਕੁ ਹੁੰਦੀ ਸੀ।
ਤੇ ਅੱਜ ਕਿੰਨੀ ਉਮਰ ਆ?
ਅੱਜ ਹੁਣ ਹਿਸਾਬ ਲਾ ਲਓ ਵੀ ਕਿੰਨੀ ਕੁ ਬਣਦੀ।
ਹੂੰ ਲਗਭਗ ਸੌ ਸਾਲ ਤਾਂ ਹੋ ਚੱਲੀ ਹੈ।
ਇਹੋ ਚੱਲੀ।
ਕਿੰਨੇ ਪੁੱਤਰ ਪੁੱਤਰੀਆਂ ਤੁਹਾਡੇ?
ਤਿੰਨ ਪੁੱਤਰ ਸੀ, ਦੋ ਕੁੜੀਆਂ ਨੇ।
ਹੂੰ ਹੂੰ
ਤੇ ਹੁਣ ਤਿੰਨ ਕੁੜੀਆਂ ਨੇ ਪੋਤਰੀਆਂ ਪੜੋਤੜੀਆਂ ਤੇ ਦੋ ਮੁੰਡੇ ਨੇ ਪੜੋਤੜੇ।
ਹੂੰ
ਤੇ ਆ ਨਿੱਕੇ ਮੂੰਹ ਤਾਂ ਵਾਹਵਾ ਪਰਿਵਾਰ ਸਾਡਾ ਹੈ।
ਹੂੰ
ਹਾਂ,
ਤੇ ਘਰ ਦੀ ਤੁਹਾਡੀ ਉਹ ਕਦੋਂ ਗੁਜ਼ਰੀ ਆ?
ਘਰ ਦੀ ਗੁਜ਼ਰ ਗਈ। ਉਹ ਵਾਹ ਵਾਹ, ਉਹਦਾ ਬੱਚੇ ਛੋਟੇ ਸੀ, ਇਕਹੱਤਰ ਦੇ ਰੋ ਜੰਗ ਵਿੱਚ ਉਹਦਾ ਗੁਜ਼ਰੀ।
ਹੂੰ ਜਦੋਂ ਦੇਸ਼ ਦੀ ਵੰਡ ਹੋਈ ਤਾਂ ਉਦੋਂ ਤੁਹਾਡੀ, ਜਦੋਂ ਦੇਸ਼ ਦੀ ਬਾਪੂ ਜੀ ਵੰਡ ਹੋਈ ਆ ਉਦੋਂ ਤੁਹਾਡਾ ਵਿਆਹ ਹੋਇਆ ਸੀਗਾ?
ਨਹੀਂ, ਉਹਦਾ ਨਹੀਂ, ਉਹਦਾ ਤਾਂ ਪਿੱਛੇ ਨਹੀਂ, ਪਿੱਛੇ ਵਾ ਬਾਅਦ ਵਿੱਚ।
ਬਾਅਦ ਚ ਹੋਇਆ ਵਿਆਹ? ਕਿ ਜੋ ਪਾਕਿਸਤਾਨ ਸੀਗੇ, ਪਾਕਿਸਤਾਨ ਦੇ ਵਿੱਚ ਪਿੰਡ ਕਿਹੜਾ ਸੀ ਤੁਹਾਡਾ?
ਸਾਡਾ ਗੋਬਿੰਦਪੁਰਾ ਪਿੰਡ ਸੀ।
ਤਹਿਸੀਲ ਕਿਹੜੀ ਸੀ?
ਤਹਿਸੀਲ ਕੰਗਨਪੁਰ।
ਜ਼ਿਲ੍ਹਾ ਕਿਹੜਾ ਸੀਗਾ?
ਜ਼ਿਲ੍ਹਾ ਲਾਹੌਰ ਦਾ ਸੀ।
ਜ਼ਿਲ੍ਹਾ ਲਾਹੌਰ ਸੀਗਾ। ਜ਼ਮੀਨ ਕਿੰਨੀ ਕੁ ਸੀ ਤੁਹਾਡੀ ਉੱਧਰ?
ਜ਼ਮੀਨ ਦਾ ਸਾਡੇ ਕੋਲ ਸੌ ਕਿੱਲਾ ਸੀ।
ਸੌ ਕਿੱਲਾ ਸੀਗੀ?
ਹਾਂਜੀ।
ਔਰ ਸੌ ਕਿੱਲੇ ਦੀ ਵਾਹੀ ਕਿੰਨੇ ਭਰਾ ਕਰਦੇ ਸੀ ਤੁਸੀਂ?
ਇਹ ਮੇਰੇ ਬਾਪੂ ਜੀ ਨਾ ਚਾਰ ਭਰਾ ਸੀ, ਸਾਰੇ ਭਰਾ ਕਰਦੇ ਆ।
ਹੂੰ ਚਾਰੇ ਭਰਾ ਵਾਹੀ ਕਰਦੇ ਸੀ। ਤੇ ਸੌ ਕਿੱਲੇ ਤੇ ਜਦੋਂ ਵਾਹੀ ਹੁੰਦੀ ਹੈ ਤੇ ਉਦੋਂ ਤਾਂ ਬੰਦਾ ਰਾਜਾ ਹੁੰਦਾ।
ਵਾਹੀ ਬਹੁਤ ਹੁੰਦੀ ਰਹੀ ਏ।
ਹੂੰ
ਤਗੜੇ ਰਹੇ, ਪਰ ਤੈਨੂੰ ਤਾਂ ਵੀ ਸਾਰਾ ਚੀਜ਼ ਦਾ ਨਾਪਾ ਹੈ ਵੀ ਹੜ ਤੇ ਆ ਜਾਵਾਂਗੇ, ਹੜ ਤੇ ਕੌਣ ਜਾਣ ਦਿੰਦਾ ਹੈ।
ਹੂੰ ਹੂੰ
ਹੋਰ ਸਾਡੇ ਦਾਦੇ ਜੀ ਦੇ ਦੋ ਤਿੰਨ ਖੜੇ ਚਾਂਦੀ ਦੇ ਰੁਪਈਆਂ ਦੇ ਨੱਪੇ ਪਏ ਨੇ।
ਹੂੰ ਅੱਛਾ, ਪਿੱਛੇ ਤੁਹਾਡੇ ਉਸ ਪਿੰਡ ਦੇ ਵਿੱਚ?
ਹਾਂ।
ਤੁਹਾਨੂੰ ਦੱਸਿਆ ਨਹੀਂ ਵੀ ਤੁਸੀਂ ਜਾ ਕੇ ਉੱਥੇ ਜਾਓ ਤੇ?
ਨਹੀਂ ਹੈਗਾ, ਦਾਦਾ ਜੀ ਸਾਡਾ ਵੀ ਨਾਲ ਆਇਆ ਹੈ। ਉੱਥੇ ਗਏ ਨੇ ਮੇਰੇ ਬਾਪੂ ਜੀ ਦੋ ਵਾਰੀ ਗਏ ਨੇ ਉੱਥੇ, ਉੱਥੇ ਨਾਂ ਦੇ ਮਕਾਨ ਪਾਏ ਵੇ।
ਅੱਛਾ, ਮਕਾਨ ਪੈ ਗਏ ਉਸ ਤੋਂ ਬਾਅਦ।
ਮਕਾਨ ਪਾਏ ਗਏ ਨਹੀਂ।
ਹੂੰ ਹੂੰ
ਹਾਂ,
ਆਪਾਂ ਗੱਲ ਕਰਦੇ ਹਾਂ ਉਸ ਰਾਤ ਦੀ ਜਦੋਂ ਤੁਸੀਂ ਬੇੜੀ ਪਾਰ ਕਰਕੇ ਤੇਰਾਂ ਪਿੰਡ ਇੱਧਰ ਲੈ ਕੇ ਆਏ ਸੀਗੇ। ਉਹ ਮੁਸਲਮਾਨ ਕੌਣ ਸੀਗੇ? ਪਹਿਲਾਂ ਤਾਂ ਉਸ ਮੁਸਲਮਾਨ ਦੀ ਗੱਲ ਕਰਦੇ ਹਾਂ।
ਉਹ ਮੁਸਲਮਾਨ ਹੈਗਾ ਸੀ, ਉਹਦਾ ਨਾਂ ਹੁਣ ਮੈਨੂੰ ਨਹੀਂ ਯਾਦ, ਮਲਾਹ ਹੈਗਾ ਸੀ ਬੇੜੀ ਦਾ। ਉਹ ਸਾਡੇ ਦਾਦੇ ਜੀ ਨਾਲ ਉਹਦਾ ਚੰਗਾ ਬਹਿਣ ਉੱਠਣ ਸੀ। ਉਹ ਸਾਡੇ ਦਾਦੇ ਜੀ ਨੂੰ ਆਂਹਦਾ ਸੀ ਵੀ ਚਾ ਚਾਚਾ ਸੱਦਾ ਸੀ ਵੀ ਤੇਰਾ ਮੈਂ ਲੂਣ ਖਾਧਾ ਆਰਾਮ ਨਹੀਂ ਕਰਦਾ, ਤੇ ਅੱਜ ਤੂੰ ਰਾਤ ਰਾਤ ਕਿੰਨਾ ਜੀਆ ਜੰਤ ਕਰਨੀ ਕਾਢ ਲਿਆ। ਤਾਂ ਫਿਰ ਉਹ ਸਾਡੇ ਉਹਨੇ ਕੱਢੇ ਨੇ। ਰਾਤ ਲੰਬਰਦਾਰੀ ਮੇਰੇ ਦਾਦਾ ਸਾਰੇ ਥਾਂ ਘੋੜੀ ਨਾਲ ਫੇਰ ਗਿਆ ਪਿੰਡਾਂ 'ਚ ਵੀ ਨਿਕਲ ਚੱਲੋ, ਆ ਜਾਓ, ਚਲੀਏ ਚਲੀਏ।
ਕੋਈ ਮਾਲ ਡੰਗਰ ਨਾਲ ਲਿਆ?
ਮਾਲ ਡੰਗਰ ਅਸੀਂ ਕੋਈ ਨਹੀਂ ਲਿਆਂਦਾ। ਮਾਲ ਡੰਗਰ ਦੂਜੇ ਦਿਨ ਲਿਆਂਦਾ, ਕੁਛ ਵੀ ਨਹੀਂ ਆਇਆ।
ਕੋਈ ਦਾਣਾ ਫੱਕਾ? ਕੋਈ ਦਾਣਾ ਫੱਕਾ?
ਮਾਲ ਦੂਜੇ ਦਿਨ ਲਿਆਂਦਾ, ਸਵੇਰੇ ਜਾ ਕੇ ਨਾ ਛੱਡ ਕੇ ਬੰਨਾ ਕੇ ਫਿਰ ਦਰਿਆ ਠਲਾ ਤੇ ਰਵਾਰ ਆਏ।
ਹੂੰ
ਹਾਂ, ਦਾਣਾ ਫੱਕਾ ਤਾਂ ਉੱਥੇ ਹੀ ਰਹਿ ਗਿਆ।
ਰਾਤੋਂ ਰਾਤ ਦਰਿਆ ਪਾਰ ਕਰ ਲਿਆ ਸੀਗਾ?
ਕਰ ਲਿਆ ਸੀ ਰਾਤ।
ਕਿੰਨੇ ਪਿੰਡ ਸੀਗੇ?
ਤੇਰਾਂ ਪਿੰਡ ਸੀ।
ਤੇਰਾਂ ਪਿੰਡਾਂ ਦੇ ਲੋਕ ਕਿੰਨੇ ਕੁ ਹੋਣਗੇ ਜਿਹੜੇ ਬੇੜੀਆਂ?
ਵਾਹ ਵਾਹ, ਕਾਫੀ ਸੀ, ਕਾਫਲਾ ਸੀ।
ਕਾਫਲਾ ਸੀਗਾ। ਤੇ ਕਾਫਲੇ ਦੇ ਉੱਪਰ ਕੋਈ ਹਮਲਾ ਵੀ ਹੋਇਆ ਸੀ? ਕਿਉਂਕਿ ਉਸ ਟਾਈਮ ਹੂੰ
ਨਹੀਂ, ਹਮਲਾ ਕੋਈ ਨਹੀਂ ਸਾਡੇ ਤੇ ਵਾ। ਹਾਂ, ਕਿਉਂ ਕਾਫਲੇ ਲੱਗਦੇ ਰਹੇ ਨੇ, ਉਹ ਆਂਹਦੇ ਵੀ ਅਸੀਂ ਤੁਹਾਡਾ ਕੁਛ ਨਹੀਂ ਦਾਨ ਕੀਤਾ, ਤੁਹਾਂ ਸਾਡਾ ਕੁਛ ਨਹੀਂ ਕੀਤਾ।
ਹੂੰ
ਪਰ ਉੱਪਰ ਕੋਈ ਨਹੀਂ ਗਾਲ ਪਿਆ ਕਿਸੇ ਦੇ।
ਉਦੋਂ ਵੱਢ ਫੱਟ ਵੀ ਹੋਈ ਆ?
ਤਾਂ ਵੱਢ ਫੁੱਟ ਤਾਂ ਬਹੁਤ ਹੋਈ, ਜਿਹੜੇ ਆ ਤੈਨੂੰ ਤਾਂ ਪਿਆ ਵੀ ਉੱਤੋਂ ਲੰਘਿਆ ਨਹੀਂ ਜਾਂਦਾ ਸੀ, ਐਨੀ ਵੱਢ ਟੁੱਕ ਗਈ ਸੀ।
ਹੂੰ ਇੰਨੀ ਵੱਢ ਟੁੱਕ ਸੀਗੀ।
ਹਾਂ,
ਮਤਲਬ ਲੋਕ ਜਦੋਂ ਤੁਸੀਂ ਇੱਥੇ ਅ, ਤੁਰ ਜਾਂਦੇ ਤੁਰੇ ਜਾਂਦੇ ਸੀ ਰਾਹ ਤੇ, ਉਦੋਂ ਲੋਕ ਮਰੇ ਪਏ ਉਸ ਸੀ?
ਮਰੇ ਪਏ ਵਹਿੰਦੇ ਐ, ਮਰੇ ਪਏ ਬੱਚੇ ਸਾਲ ਸਾਲ, ਡੇਢ ਡੇਢ ਦੋ ਦੋ ਸਾਲ ਦੇ, ਮਾਵਾਂ ਦੇ ਸਿਰ ਵੱਢੇ ਪਏ ਨੇ ਤਾਂ ਦੁੱਧ ਚੁੱਗੀ ਜਾਂਦੇ ਨੇ।
ਹੂੰ ਅੱਛਾ, ਨਿੱਕੇ ਨਿੱਕੇ ਬੱਚੇ ਜਿਹੜੀਆਂ ਮਾਵਾਂ ਮਰੀਆਂ ਪਈਆਂ ਨੇ ਤੇ ਉਹਨਾਂ ਦਾ ਦੁੱਧ ਚੁੰਗਦੇ ਪਏ।
ਨਿੱਕੇ ਨਿੱਕੇ ਚੁੱਗਦੇ ਪਏ ਨੇ।
ਤੇ ਉਹ ਜਦੋਂ ਉਹ ਤੁਸੀਂ ਵੇਖਿਆ ਹੋਣਾ, ਉਦੋਂ ਤੁਹਾਡਾ ਦਿਲ ਨਹੀਂ ਖੋਲਿਆ? ਮਤਲਬ ਅੱਖਾਂ 'ਚੋਂ ਹੰਝੂ ਵਹਿ ਤੁਰਦੇ ਉਸ?
ਹਾਂਜੀ, ਰੋਣ ਆ ਗਿਆ ਵੀ ਇਹ ਕੀ ਬਣਿਆ ਪਿਆ ਹੈ।
ਹੂੰ ਹੂੰ
ਹਾਈ ਛੇ ਛੇ ਮਹੀਨੇ ਸਾਲ ਸਾਲ ਦਾ ਰੋਟੀ ਤੇ ਨਹੀਂ ਦਿਲ ਕੀਤਾ ਵੀ ਖਾ ਲਈਏ, ਉਵੇਂ ਵਾੜ ਆਂਦੀ ਸੀ।
ਹੂੰ ਇੰਨਾ ਇੰਨਾ ਉਦੋਂ ਦਰਦਨਾਕ ਸੀਗਾ।
ਹਾਂ, ਇੰਨਾ ਹੀ ਕੰਮ ਬਹੁਤ ਜ਼ਿਆਦਾ ਸੀ।
ਹੂੰ
ਬੜੇ ਅਸੀਂ ਤਾਂ ਔਖੇ, ਤੈਨੂੰ ਦੱਸਦਾ ਪਿਆ, ਬਹੁਤ ਹੀ ਕੱਢੇ ਨੇ ਦਿਨ ਜਿਹੜੇ।
ਹੂੰ ਤੇ ਉਦੋਂ ਡਰ ਨਹੀਂ ਲੱਗਦਾ ਸੀ ਵੀ ਸ਼ਾਇਦ ਜਿੱਦਾਂ ਇਹ ਲੋਕ ਮਰੇ ਪਏ ਨੇ, ਇੱਥੋਂ ਵੱਢ ਫੱਟ ਹੋਈ ਹੈ, ਸਾਡੇ ਨਾਲ ਨਾ ਕਿਤੇ ਹੋ ਜਾਏ?
ਆ ਹੋ ਜਾਵੇ ਫਿਰ ਸਾਡਾ ਕਾਫਲਾ ਤਗੜਾ ਸੀ।
ਹੂੰ
ਕਾਫਲਾ ਸਾਡਾ ਤਗੜਾ ਸੀ, ਫਿਰ ਸਾਡੇ ਨਿਹੰਗ ਸੀ।
ਹੂੰ
ਉਹਨਾਂ ਦੇ ਨ- ਨਿਹੰਗਾਂ ਦੇ ਨੇੜੇ ਨਹੀਂ ਆਉਂਦੇ ਸੀ ਮੁਸਲਮਾਨ।
ਹੂੰ
ਉਹ ਆਂਹਦੇ ਮੇਰੇ ਨਾਲ ਕੋਈ ਇਹੀ ਚੀਜ਼ ਹੈਗੀ, ਚੱਕਰ 'ਚ ਹੁੰਦੇ ਆ ਨਾ, ਉਹਨਾਂ ਹੀ ਸੱਟਣੇ ਤੇ ਕੰਨੀ ਵੱਢ ਕੇ ਉਹ ਤਾਂ ਉੱਥੇ ਡਿੱਗ ਪੈਣਾ, ਹੋਰ ਉਹਨਾਂ ਦੇ ਖੋਲ ਹੋਣੇ। ਉਹ ਆਂਹਦੇ ਵੀ ਨਾਂ ਦੇ ਕੋਲ ਮਾਰ ਕੇ ਬੰਦੇ ਤੇ ਨਾਂ ਦੇ ਕੋਲ ਫਿਰ ਜਾਂਦੇ ਰਹਿੰਦੇ ਨੇ, ਐ ਤਾਂ ਡਰਦੇ ਆ।
ਹੂੰ ਇੱਕ ਤਾਂ ਤੁਸੀਂ ਦੱਸਦੇ ਸੀ ਆਪਾਂ ਜਦੋਂ ਗੱਲ ਕਰਦੇ ਪਏ ਸੀਗੇ ਕਿ ਇੱਕ ਉਧਰ ਤੁਹਾਡੀ ਬੱਚੀ ਵੀ ਰਹਿ ਗਈ ਸੀਗੀ।
ਹਾਂ, ਰਹਿ ਗਈ ਸਾਡੀ।
ਉਹ ਉਹ ਕਿਵੇਂ ਰਹਿ ਗਈ ਸੀ ਉਹ?
ਉਹ ਅਸੀਂ ਠਾਇਆ ਹੈ ਵੀ ਉੱਠੋ ਆਪਾਂ ਚੱਲੀਏ, ਤੇ ਉਹ ਫਿਰ ਸੌਂ ਗਈ ਏ, ਤੇ ਅਸੀਂ ਉਹ ਟੁਰ ਪਏ ਨੇ ਸਾਰੇ ਬਾਲ ਬੱਚਾ। ਉਹ ਜਿਹੜੇ ਅਸੀਂ ਬੇੜੀ ਪੱਤਣ ਤੇ ਆਏ ਤਾਂ ਤਾਂ ਪਤਾ ਲੱਗ ਗਿਆ।
ਹੂੰ
ਫਿਰ ਅਸੀਂ ਪਿੱਛੇ ਗਏ, ਉਹ ਫਿਰ ਸਾਡੇ ਹੋਰ ਪ- ਘਰ ਰਿਸ਼ਤੇਦਾਰ ਸੀ, ਉਹ ਕਿਤੇ ਲੱਗੇ ਤੇ ਉਹਨਾਂ ਆਖਿਆ ਤਾਂ ਸੁੱਤੀ ਵੀ ਗੁੱਡੀ, ਉਹਨਾਂ ਫਿਰ ਠਾ ਤੇ ਆਵਦੇ ਨਾਲ ਲੈ ਆਂਦੀ।
ਅੱਛਾ, ਉਹ ਆਪ ਨਾਲ ਲੈ।
ਨਾਲ ਲੈ।
ਹੂੰ।
ਫਿਰ ਅਸੀਂ ਬੇੜੀ ਤੋਂ ਰੁਆਰ ਲੱਗ ਗਏ। ਉਹ ਮੇਰੇ ਬਾਪੂ ਪਿੱਛਾਂ ਗਿਆ ਤੇ ਉਹਨਾਂ ਚ ਉਹ ਵੀ ਬੇੜੀ ਤੇ ਆ ਗਏ ਨੇ। ਉਹਨਾਂ ਆਖਿਆ ਪਿੱਛਾਂ ਨਾ ਜਾ, ਹੁਣ ਮੈਂ ਆ ਗਈ ਗੁੱਡੀ ਆਪਣੇ ਦੇ ਕੋਲ ਹੈ। ਤਾਂ ਫਿਰ ਅਸੀਂ ਗੁੱਡੀ ਲਿਆ ਤੇ ਤੇ ਅਸੀਂ ਇਕੱਠੇ ਹੋਏ ਸਾਰੇ। ਹਾਂ।
ਉਸ ਰਾਤ ਜਦੋਂ ਤੁਸੀਂ ਇੱਧਰ ਆ ਗਏ ਆ, ਉਸ ਤੋਂ ਬਾਅਦ ਫਿਰ ਕਿਹੜੇ ਪਾਸੇ ਨੂੰ ਗਏ ਚਲੇ?
ਫਿਰ ਅਸੀਂ ਇੱਧਰ ਆਏ ਤੇ ਬੰਦੇ ਅਸੀਂ ਪਾਰ ਜਾਂਦੇ ਰਹੇ ਨੇ ਵੀ ਮਾਲ ਲਿਆਂਦਾ ਹੈ, ਵੀ ਦਾਣੇ ਫੱਕਾ ਤਾਂ ਕੀ ਆਉਣਾ ਸੀ, ਦਰਿਆ ਚੜ੍ਹ ਚੱਲੇ ਅਸੀਂ ਤੇ ਬਸ ਹੱਥੋਂ ਸਖਣੇ ਨਿਕਲੇ, ਕੋਈ ਚੀਜ਼ ਨਹੀਂ ਲਿਆਂਦੀ।
ਹੂੰ ਫਿਰ ਇੱਧਰ ਆ ਕੇ ਕਿਹੜਾ ਪਿੰਡ ਪਿੰਡ ਮੱਲਿਆ ਤੁਸੀਂ?
ਇਹ ਠਠੇਰਾਂ।
ਠਠੇਰਾ। ਕਿੰਨਾ ਚਿਰ ਰਹੇ ਉੱਥੇ ਤੁਸੀਂ?
ਉੱਥੇ ਰਹੇ ਅਸੀਂ ਛੇ ਸੱਤ ਸਾਲ।
ਛੇ ਸੱਤ ਸਾਲ ਰਹੇ ਆ। ਤੇ ਇੱਥੇ ਕਦੋਂ ਆਏ ਆ ਤੁਸੀਂ?
ਇੱਥੇ ਤਾਂ ਪਿੱਛੇ ਆਏ।
ਹੂੰ ਪਿੱਛੇ।
ਇਹ ਤਾਂ ਹਾਂ।
ਕਦੇ ਜੀ ਨਹੀਂ ਕੀਤਾ ਵੀ ਜਾ ਕੇ ਅਸੀਂ ਆਪਦਾ ਘਰ ਵੇਖੀਏ, ਆਪਦਾ ਪਿੰਡ ਵੇਖੀਏ ਜਾ ਕੇ?
ਜੀ ਤਾਂ ਕਰਦਾ ਪਰ ਜਾਣ ਨਹੀਂ ਦੇ- ਜ- ਗਿਆ ਨਹੀਂ ਜਾਂਦਾ, ਕਰੇ ਕੀ ਬੰਦਾ।
ਹੂੰ ਹੂੰ
ਸਾਡੀਆਂ ਮੱਝਾਂ ਗਈਆਂ ਚਲੀਆਂ ਸੀ ਅੱਠ।
ਅੱਛਾ।
ਉਹ ਵੇਲੇ ਵੀ ਪਾਰ ਮਲਾਪ ਕਰਦੇ ਰਹੇ ਨਾ ਮੁਸਲਿਮ, ਮੱਝਾਂ ਨਹੀਂ ਸਾਡੀਆਂ ਮੋੜੀਆਂ।
ਹੂੰ
ਅੱਠ ਮੱਝਾਂ ਗਈਆਂ ਛੇਆਂ ਸਾਲਾਂ ਬਾਅਦ।
ਹੂੰ
ਪਿਛਾਂ ਡੰਗਰਾਂ ਦੀ ਹਾਰ ਕਰਕੇ ਤੇ ਉਹਨਾਂ ਨਹੀਂ ਮੋੜੇ। ਇਹ ਫਿਰ ਨਾ ਮਿਲਟਰੀ ਵਾਲਾ ਹੈਗਾ ਸੀ ਸਾਹਿਬ, ਤੇ ਉਹ ਆਂਦਾ ਹੀ ਕਰੋ ਵੀ ਇਹ ਨਹੀਂ ਨਾ ਮੋੜਦੇ ਤੇ ਤੁਸੀਂ ਨਾ ਦੀਆਂ ਰਾਤ ਨੂੰ ਚਾਰ ਵਜੇ ਮੱਝੀ ਛੁੱਟਦੀਆਂ ਨੇ ਤੇ ਤੁਸੀਂ ਬੰਦੇ ਜਾ ਕੇ ਤੇ ਰਾਤ ਨੂੰ ਲੈ ਆਓ।
ਹੂੰ ਹੂੰ ਹੂੰ
ਉਹ ਫਿਰ ਨਾਲ ਆਪ ਦੇ ਬੰਦੇ ਦਿੱਤੇ ਸੀ ਮਿਲਟਰੀ ਵਾਲੇ। ਇਹ ਫਿਰ ਬੰਦੇ ਗਏ ਪੰਦਰਾਂ ਸੋਲਾਂ, ਉਹਨਾਂ ਦੀ ਫਿਰ ਵਾਹਵਾ ਮਾਲ ਹੈਗਾ ਸੀ ਜਿਹੜਾ ਹਾਰਾ ਦੁਆਰ ਲੈ ਆਂਦਾ ਨੇ।
ਹੂੰ ਹੂੰ
ਉਹ ਫਿਰ ਕਾਂਦੇ ਲੈ ਦਿਓ ਤੇ ਉਹਨਾਂ ਹਾ ਸਾਡੀਆਂ ਮੱਝਾਂ ਦੇ ਦਿਓ ਤੇ ਆਦਾ ਮਾਲ ਲੈ ਜਾਓ।
ਹੂੰ
ਹਾਂ, ਮੱਝਾਂ ਉਹ ਸਾਡੀਆਂ ਢਾਈਆਂ ਕੋਈ ਨਹੀਂ, ਇਹਨਾਂ ਵੀ ਕੋਈ ਨਹੀਂ ਪਸ਼ੂ ਢਾਇਆ ਕੋਈ।
ਹੂੰ ਜਿੱਦਾਂ ਗੱਲ ਕਰੀਏ, ਲੋਕ ਕਹਿੰਦੇ ਕਿ ਮੁਸਲਮਾਨ ਜਿਹੜੇ ਉਦੋਂ ਹੁੰਦੇ ਸੀਗੇ, ਉਹ ਪਿਆਰ ਜਿਹੜਾ ਹੁੰਦਾ ਸੀਗਾ ਉਸ ਟਾਈਮ ਉਹ ਬੜਾ ਵਧੀਆ ਹੁੰਦਾ ਸੀ। ਅੱਜ ਵੀ ਜਿਹੜੇ ਅ, ਲੋਕ ਹੈਗੇ ਆ ਮੁਸਲਮਾਨਾਂ ਨਾਲ ਕਦੇ ਯਾਦ ਕਰਕੇ, ਉਹ ਵੇਲਿਆਂ ਨੂੰ ਯਾਦ ਕਰਕੇ ਅੱਖਾਂ 'ਚ ਹੰਝੂ ਲੈ ਆਉਂਦੇ ਆ।
ਹੂੰ, ਉਹ ਨਹੀਂ, ਉਹ ਤਾਂ ਫਿਰ ਐਵੇਂ ਹੀ ਹੈ ਵੀ ਜਿੰਨਾ ਨਾਲ ਚੰਗਾ ਬਹਿਣ ਉੱਠਣ ਹੋਵੇ ਤੇ ਉਹ ਬੰਦਾ ਨਿਖੜ ਜਾਏ ਤੇ ਫਿਰ ਇੱਕ ਦਾ ਨਾਂ ਦਾ ਹੀ ਦਰਦ।
ਹੂੰ
ਹਾਂ, ਔਰ ਉਹ ਤਾਂ
ਵੇਲਾ ਕਿਹੜਾ ਚੰਗਾ ਸੀ? ਉਹ ਵੇਲਾ ਚੰਗਾ ਸੀ ਕਿ ਅੱਜ ਦੇ ਵੇਲਾ?
ਉਹ ਵੇਲਾ ਚੰਗਾ ਸੀ।
ਕਿਉਂ?
ਹੂੰ, ਉਹ ਵੇਲਾ ਤਾਂ ਬਹੁਤ ਚੰਗਾ ਸੀ।
ਕਾਰਨ ਕੀ ਹੈ ਵੇਲੇ ਚੰਗੇ ਦੇ?
ਕਾਲੇ ਨੇ ਇਹ ਹੈਗਾ ਵੀ ਭੈਣਾਂ ਭਰਾਵਾਂ ਤਾਂ ਰਹਿਣਾ ਤੇ ਬੈਠਾ ਗੱਲਾਂ ਕਰਨੀਆਂ ਮ- ਮਨ ਦੀਆਂ, ਕਿਵੇਂ ਆਂਦੇ ਨੇ ਵੀ ਦੁੱਖ ਸੁੱਖ ਦੀਆਂ।
ਹੂੰ
ਹੁਣ ਤਾਂ ਕੋਈ ਇੱਕ ਦੂਜੇ ਕੋਲ ਭਰਾ ਤੇ ਭਰਾ ਨਹੀਂ ਜਾ ਕੇ ਬਹਿ ਸਕਦਾ।
ਹੂੰ
ਉਦੋਂ ਤਾਂ ਬੜੇ ਲੋਕ ਬਹਿ ਜਾਂਦੇ ਸੀ।
ਹੂੰ
ਸਾਡੇ ਦਾਦੇ ਰਹੇ ਨਾ, ਹੁਣ ਉਹ ਪੰਜ ਭਰਾ ਸੀ।
ਹੂੰ
ਵੇਲੇ ਪੰਜਾਂ ਭਰਾਵਾਂ ਦੀ ਔਲਾਦ ਇੰਨੀ ਸੀ ਨਾ, ਸਾਰੇ ਉਹ ਇਕੱਠੇ ਹੀ ਬਹਿ ਜਾਂਦੇ ਸੀ, ਗੱਲਾਂ ਕਰਦੇ ਸੀ।
ਹੂੰ ਹੂੰ
ਤੇ ਹੁਣ ਤਾਂ ਭਰਾ ਕੋਲ ਭਰਾ ਨਹੀਂ ਜਾਂਦਾ।
ਹੂੰ
ਹਾਂ।
ਤੁਹਾਡਾ ਕੀ ਨਾਮ ਹੈ ਜੀ?
ਮੇਰਾ ਨਾਮ ਬਚਨ ਸਿੰਘ।
ਅ, ਤੁਸੀਂ ਭਰਾ ਹੋ ਇਹਨਾਂ ਦੇ?
ਹਾਂਜੀ।
ਕਿੰਨੀ ਉਮਰ ਹੈ ਤੁਹਾਡੀ?
ਮੈਂ ਤਾਂ ਛੋਟਾ ਹੀ ਦਿਨ ਬੜਾ।
ਛੋਟਾ ਹੈ।
ਅ,
ਇਹਦਾ ਤਾਂ ਇੱਧਰ ਜਨਮ ਹੋਇਆ।
ਕਦੇ ਬੇਬੇ ਬਾਪੂ ਪੁਰਾਣੀਆਂ ਗੱਲਾਂ ਨਹੀਂ ਕਰਦੇ ਹੁੰਦੇ ਸੀਗੇ?
ਨਹੀਂ, ਮੇਰੇ ਕੋਲ ਤਾਂ ਨਹੀਂ ਕੀਤੀਆਂ ਨੇ।
ਸਾਡੇ ਨਾਲ
ਇਹ ਵੱਡਾ ਹੈ।
ਇਹ ਬਾਪੂ ਦਾ ਪੋਤਰਾ ਮੌਜੂਦ ਹੈ। ਅਸੀਂ ਜਦੋਂ ਇਸ ਪਰਿਵਾਰ ਨੂੰ ਮਿਲੇ ਆ ਤੇ ਉਦੋਂ ਇਹ ਦੱਸਦੇ ਸੀਗੇ ਕਿ ਸਾਡੀ ਦਾਦੀ ਜਦੋਂ ਪੜਦਾਦੀ ਪੜਦਾਦੀ ਜਦੋਂ ਇਹਨਾਂ ਦੀਆਂ ਅ, ਪਿਛਲੀਆਂ ਗੱਲਾਂ ਕਰਦੀ ਹੁੰਦੀ ਸੀ, ਪਾਕਿਸਤਾਨ ਵੇਲੇ ਦੀਆਂ ਗੱਲਾਂ ਕਰਦੀ ਹੁੰਦੀ ਸੀ, ਤਾਂ ਉਹ ਰੋ ਪੈਂਦੀ ਹੁੰਦੀ ਸੀਗੀ ਉਹਨਾਂ ਵੇਲਿਆਂ ਨੂੰ ਯਾਦ ਕਰਕੇ। ਕੀ ਨਾਮ ਕੀ ਤੁਹਾਡਾ?
ਗੁਰਨਾਮ ਸਿੰਘ।
ਗੁਰਨਾਮ ਸਿੰਘ ਜੀ, ਜਿੱਦਾਂ ਹੁਣ ਤੁਹਾਡੇ ਇਹ ਦਾਦਾ ਜੀ, ਪੜਦਾਦਾ ਜੀ, ਦਾਦਾ ਜੀ, ਦਾਦਾ ਜੀ ਪਾਕਿਸਤਾਨ ਤੋਂ ਉੱਜੜ ਕੇ ਇੱਧਰ ਆਏ ਨੇ। ਤੁਹਾਡੀ ਜਦੋਂ ਦਾਦੀ ਨਿੱਕੇ ਨਿੱਕੇ ਹੁੰਦੇ ਸੀ ਤੁਸੀਂ, ਉਦੋਂ ਦਾਦੀ ਗੱਲਾਂ ਸੁਣਾਉਂਦੀ ਤੁਸੀਂ ਕੋਈ ਇੱਦਾਂ ਦੀ?
ਬਹੁਤ ਜ਼ਿਆਦਾ, ਬਹੁਤ ਸੁਣਾਉਂਦੀ ਸੀ ਗੱਲਾਂ, ਅੱਖਾਂ 'ਚੋਂ ਰੋਣਾ ਆ ਜਾਂਦਾ ਸੀ, ਇੱਦਾਂ ਦੀ ਗੱਲਾਂ ਸੁਣਾਉਂਦੀ ਸੀ ਵੀ
ਹੂੰ। ਕਿਵੇਂ ਦੀਆਂ ਗੱਲਾਂ ਕੁਝ ਯਾਦ?
ਗੱਲਾਂ ਇੱਦਾਂ ਦੀ ਸੁਣਾਉਂਦੀ ਸੀ ਵੀ ਜਿਸ ਟਾਈਮ ਉਹ ਸਮਾਂ ਇੱਦਾਂ ਦਾ ਸੀ ਵੀ ਨਾ ਤਾਂ ਕੋਈ ਕਿਸੇ ਕੋਲ ਕੁਛ, ਜਦੋਂ ਨਿਕਲੇ ਨੇ ਕੁਛ ਆਟਾ ਨਹੀਂ, ਚਾਰ ਚਾਰ ਦਿਨ ਭੁੱਖੇ ਲੱਗੇ ਫਿਰ, ਪੈਰ ਸੁੱਜ ਗਏ, ਕੋਈ ਇੱਧਰ ਵਾਸਤੇ ਕੋਈ ਥਾਂ ਟਿਕਾਣਾ ਨਹੀਂ ਸੀ ਅਤੇ ਬੜਾ ਹੀ ਔਖਾ
ਹੂੰ। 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 ਔਖਾ ਟਾਈਮ ਕੱਢਿਆ।
ਔਖਾ ਟਾਈਮ ਕੱਢਿਆ।
ਹੂੰ। ਜਦੋਂ ਤੁਹਾਡੇ ਮਨ 'ਚ ਨਹੀਂ ਆਇਆ ਕਦੇ ਵੀ ਜੇ ਇਹ ਵੰਡ ਨਾ ਹੁੰਦੀ, ਦੇਸ਼ ਨਾ ਦੋ ਮੁਲਕ ਬਣਦੇ, ਤੇ ਅੱਜ ਅਸੀਂ ਵੀ ਉੱਧਰ ਪਾਕਿਸਤਾਨ ਦੇ ਵਿੱਚ ਹੁੰਦੇ, ਸੌ ਕਿੱਲਾ ਤੁਹਾਡੇ ਅ, ਦਾਦਾ ਜੀ ਦੱਸਦੇ ਵੀ ਸੌ ਕਿੱਲਿਆਂ ਦੇ ਮਾਲਕ ਹੁੰਦੇ ਸੀ।
ਬਿਲਕੁਲ ਆਉਂਦਾ ਵਿਚਾਰ ਜੀ। ਹੁਣ ਵੇਖੋ ਇੰਨੀ ਜ਼ਮੀਨ ਛੱਡ ਕੇ ਅਤੇ ਇੱਥੇ ਕਿੰਨੀ ਆ ਸਾਰੀ ਦਰਿਆ ਦੇ ਕੋਲ ਤਿੰਨ ਕਿੱਲੇ ਜ਼ਮੀਨ, ਪੰਜ ਕਿੱਲੇ, ਉਹ ਵੀ ਦਰਿਆ ਦੇ ਵਿੱਚ ਆ, ਵਿੱਚ ਕੱਚੀਆਂ ਜ਼ਮੀਨਾਂ ਨੇ।
ਹੂੰ। ਉਹ ਦਰਿਆ ਦੇ ਵਿੱਚ ਹੂੰ।
ਕੋਈ ਆਜ਼ਾਦੀ ਵਾਲਾ ਸਾਨੂੰ ਕੋਈ ਇੱਦਾਂ ਦਾ ਨਹੀਂ ਮਾਹੌਲ।
ਆਜ਼ਾਦੀ ਵਾਲਾ ਮਾਹੌਲ ਨਹੀਂ ਲੱਗਦਾ।
ਨਹੀਂ।
ਉਧਰ ਸੌ ਕਿੱਲਾ ਛੱਡ ਕੇ ਹੁਣ ਇੱਧਰ ਤਿੰਨ ਕਿੱਲਿਆਂ ਤੇ ਕੋਈ ਆਜ਼ਾਦੀ ਨਹੀਂ ਹੈਗੀ ਹੁਣ।
ਉਹ ਵੀ ਦਰਿਆ ਚ ਗਈ।
ਦਰਿਆ 'ਚ ਹੀ, ਦਰਿਆ 'ਚ ਹੀ।
ਉਹ ਵੀ ਦਰਿਆ 'ਚ ਗਏ ਜੀ।
ਹਾਂਜੀ।
ਕੀ ਨਾਮ ਕੀ ਮਾਤਾ ਜੀ ਤੁਹਾਡਾ ਕੀ ਨਾਮ ਆ?
ਮੇਰਾ ਨਾਂ ਪ੍ਰੀਤੋ ਬੀਬੀ।
ਅਹ ਤੁਸੀਂ ਇਹਨਾਂ ਦੇ ਨੂੰਹ ਹੋ ਜੀ?
ਹਾਂਜੀ।
ਜਿਹੜੀ ਤੁਹਾਡੀ ਸੱਸ ਸੀਗੀ ਉਹ ਗੱਲਾਂ ਕਰਦੀ ਹੁੰਦੀ ਸੀ ਤੁਹਾਡੇ ਨਾਲ ਪਾਕਿਸਤਾਨ ਦੀਆਂ ਕੋਈ ਇੱਦਾਂ ਦੀਆਂ?
ਸੱਸ ਤਾਂ ਸਾਡੀ ਪਹਿਲਾਂ ਹੀ ਮੁੱਕ ਗਈ, ਵੇਖੀ।
ਪਹਿਲੇ ਮੁੱਕ ਗਈ ਸੀ।
ਹਾਂ।
ਇਹ ਉਹਨਾਂ ਦੀ ਭੂਆ।
ਸਾਨੂੰ ਨੀ, ਸਾਡੀ ਭੂਆ ਸੀ, ਦਾਦੀ ਸੱਸ।
ਹਾਂਜੀ।
ਦਾਦੀ ਸੱਸ।
ਅਹ ਬਾਪੂ ਜੀ, ਆਪਾਂ ਜੇ ਗੱਲ ਕਰੀਏ ਜਿਵੇਂ ਉੱਧਰ ਤੁਹਾਡਾ ਪਿੰਡ ਜਿਹੜਾ ਤੁਸੀਂ ਦੱਸਿਆ ਸੀਗਾ, ਸੌ ਕਿੱਲਾ ਜ਼ਮੀਨ ਸੀਗੀ, ਕਦੇ ਮਨ 'ਚ ਆਇਆ ਨੇ ਵੀ ਅਸੀਂ ਜੇ ਉੱਧਰ ਹੁੰਦੇ ਤਾਂ ਅਸੀਂ ਸੌ ਕਿੱਲੇ ਦੇ ਮਾਲਕ ਹੋਣਾ ਸੀ?
ਹਾਂਜੀ,
ਸੌ ਤੇ ਵੀ ਅੱਜ ਕਿਉਂਕਿ ਸਤੱਤਰ ਸਾਲ ਹੋ ਗਏ ਆ।
ਕਰ ਕਿੰਨੇ ਮਾਲਕ ਬਣੀਏ ਆ, ਉਹ ਤਾਂ ਹੁਣ ਗੱਲ ਹੀ ਕੋਈ ਨਹੀਂ, ਤੈਨੂੰ ਪਤਾ ਵੀ ਉਹਦਾ ਨਹੀਂ ਤਾਂ ਸਾਡੀ ਤਾਂ ਪੈਲੀ ਬਹੁਤ ਮਿਲਦੀ ਸੀ ਸਾਨੂੰ।
ਹੂੰ। ਹੂੰ।
ਸਾਡਾ ਦਾਦਾ ਲੰਬੜਦਾਰ ਸੀ, ਮੋਕਲਾਂ ਦੇ ਜਿੰਨੀ ਮਰਜ਼ੀ ਲੰਬੜਦਾਰ ਪੈਲੀ ਵਾਲ ਲੈ।
ਹੂੰ। ਹੂੰ।
ਹਾਂ,
ਹੂੰ।
ਉਹਨੇ ਮੈਂ ਫਿਰ ਸੌ ਕੁ ਕਿੱਲਾ ਵਲਿਆ ਸੀ।
ਅੰਗਰੇਜ਼ਾਂ ਦਾ ਰਾਜ ਵਧੀਆ ਹੁੰਦਾ ਸੀਗਾ?
ਅੰਗਰੇਜ਼ਾਂ ਦਾ ਰਾਜ ਤਾਂ ਮਾੜਾ ਹੀ ਸੀ।
ਹੂੰ।
ਉਹ ਤਾਂ ਕੁੜੀ ਐਵੇਂ ਜਿਵੇਂ ਆਂਦੇ ਨੇ ਬੰਦੇ ਦਾ ਬਹੁਤ ਮਾੜੇ ਕਰਮ।
ਕਾਰਨ?
ਕਾਰਨ ਇਹ ਆ ਵੀ ਉਹਨਾਂ ਨੇ ਐਵੇਂ ਬੰਦੇ ਨੂੰ ਲਾ ਦੇਣੇ, ਜਲਾਂ ਪੇਸ਼ੇ ਲਾ ਦੇਣੇ, ਕੋਈ ਕੋਈ ਕੰਮ ਕਰ ਦੇਣਾ।
ਹੂੰ। ਹੂੰ।
ਹੁਣ ਆਪਾਂ ਜਿਹੜੇ ਬਦਮਾਸ਼ ਕਿਹੜੇ ਨੇ ਉਹਨਾਂ ਤੋਂ ਅੱਗ ਲਾਵਣ ਦੇ, ਜਿਹੜੇ ਦੂਜੇ ਭਲਾ ਮਾਨਸ ਨੇ ਉਹਨਾਂ ਨੂੰ ਲੱਗ ਜਾਂਦੇ ਆ।
ਹੂੰ।
ਉਹ ਸਾਰਿਆਂ ਨੂੰ ਵੀ ਢੋਲਕੀ ਖੜਕਾ ਦਿੰਦੇ, ਆਪਾਂ ਰੋਟੀ ਖਾਂਦਾ ਪਰ ਛੱਡ ਕੇ ਜਾਣਾ ਪੈਂਦਾ ਸੀ, ਉੱਥੇ ਹਾਜ਼ਰੀ ਲਵਾਉਣੀ ਪੈਂਦੀ ਸੀ।
ਮੈਂ ਕਰਦੇ ਸਜ਼ਾ ਸਾਰਿਆਂ ਨੂੰ।
ਹਾਂ, ਉਹਨਾਂ ਦਾ ਬਹੁਤ ਹੀ ਮਾੜਾ ਕੰਮ ਸੀ।
ਜਦੋਂ ਵੱਢ ਫੱਟ ਹੋਈ ਆ, ਕਦੇ ਤੁਸੀਂ ਜਿੱਦਾਂ ਗੱਲ ਕੀਤੀ ਕਿ ਅਸੀਂ ਲਾਸ਼ਾਂ ਦੇ ਉੱਤੋਂ ਦੀ ਲੰਘ ਕੇ ਜਾਂਦੇ ਰਹੇ ਹਾਂ, ਇੱਕ ਮਾਵਾਂ ਜਿਹੜੀਆਂ ਮਰੀਆਂ ਹੋਈਆਂ ਸੀ, ਸਿਰ ਵੱਢੇ ਹੁੰਦੇ ਸੀ, ਪੁੱਤ ਜਿਹੜੇ ਸੀ ਉਹਨਾਂ ਦੇ ਬੱਚੇ ਸੀਗੇ ਉਹ ਦੁੱਧ ਚੁੰਘਦੇ ਹੁੰਦੇ ਸੀ।
ਹਾਂ, ਲੰਘਦੇ ਹਾਂ, ਦੁੱਧ ਚੁਗਦੇ।
ਕਦੇ ਜਿਹੜੇ ਪੁਰਾਣੇ ਬਜ਼ੁਰਗ ਆ ਉਹ ਵੀ ਦੱਸਦੇ ਹੁੰਦੇ ਸੀ ਕਿ ਲਾਸ਼ਾਂ ਕੋਲ ਪਈਆਂ ਹੁੰਦੀਆਂ ਸੀ, ਅਸੀਂ ਉਦੋਂ ਰੋਟੀ ਖਾਂਦੇ ਹੁੰਦੇ ਸੀ ਕੋਲ ਬਹਿ ਕੇ।
ਹੂੰ।
ਇੱਦਾਂ ਦਾ ਵੀ ਹੋਇਆ ਕਦੇ?
ਨਹੀਂ, ਅਸੀਂ ਤਾਂ ਕੋਈ ਨਹੀਂ ਇਹ ਆਪਾਂ,
ਹੂੰ
ਇਹ ਫਿਰ ਉਦੋਂ ਇਹਦੇ ਇਹਦੇ ਆ ਗਏ ਨਾ।
ਅਸੀਂ ਪਹਿਲਾਂ ਹੀ ਇੱਧਰ ਆ ਗਏ।
ਹੂੰ ਤਾਂ ਇਹ ਉਹ ਪਰਿਵਾਰ ਆ ਜਿਹੜਾ ਪਾਕਿਸਤਾਨ ਤੋਂ ਉੱਜੜ ਕੇ ਆਇਆ। ਸੌ ਕਿੱਲਾ ਇਹਨਾਂ ਦੀ ਜ਼ਮੀਨ ਹੁੰਦੀ ਸੀਗੀ ਔਰ ਪਤਾ ਨਹੀਂ ਸੀਗਾ ਕਿ ਦੋ ਦੇਸ਼ਾਂ ਦੀ ਵੰਡ ਹੋ ਜਾਣੀ ਔਰ ਦੋ ਦੇਸ਼ਾਂ ਦੀ ਵੰਡ ਹੋਣ ਤੋਂ ਬਾਅਦ ਇਹ ਉੱਜੜ ਕੇ ਭਾਰਤ ਨੂੰ ਆ ਜਾਣਗੇ। ਔਰ ਉਹ ਦਰਦਨਾਕ ਜਿਹੜੀਆਂ ਤਸਵੀਰਾਂ ਸੀਗਾ, ਖੌਫਨਾਕ ਜਿਹੜਾ ਮੰਜ਼ਰ ਸੀਗਾ ਵੱਢ ਫੱਟ ਦਾ, ਇੱਕ ਮਾਂ ਮਰੀ ਹੋਵੇ ਔਰ ਉਸਦਾ ਜਿਹੜਾ ਨਿੱਕਾ ਬੱਚਾ ਉਸਨੂੰ ਦੁੱਧ ਚੁੰਘਦਾ ਹੋਵੇ ਤਾਂ ਉਹ ਜਿਹੜੀ ਰੂਹ ਨੂੰ ਝੰਜੋੜਨ ਵਾਲਾ ਉਹ ਸੀਨ ਹੋਵੇਗਾ, ਕਿਉਂਕਿ ਇਹੋ ਜਿਹੀ ਕੋਈ ਇੱਕ ਮਾਂ ਨਹੀਂ ਹੋਣੀ। ਉਸ ਟਾਈਮ ਦਸ ਲੱਖ ਤੋਂ ਵਧੇਰੇ ਜਿਹੜੇ ਲੋਕਾਂ ਦੀ ਵੱਢ ਫੱਟ ਹੋਈ ਸੀ, ਇਹੋ ਜਿਹੀਆਂ ਕਈ ਮਾਵਾਂ ਹੋਣਗੀਆਂ ਜਿਹੜੇ ਆਪਦੇ ਧੀਆਂ ਤੋਂ, ਆਪਦੇ ਪੁੱਤਰਾਂ ਤੋਂ ਵਿਛੜ ਗਈਆਂ। ਕਈ ਮਾਵਾਂ ਇਵੇਂ ਦੀਆਂ ਹੋਣਗੀਆਂ ਜਿਹੜੀਆਂ ਮਰੀਆਂ ਪਈਆਂ ਹੋਣਗੀਆਂ ਔਰ ਉਹਨਾਂ ਦੇ ਜਿਹੜੇ ਲਾਲ ਸੀਗੇ ਉਹ ਉਹਨਾਂ ਦਾ ਦੁੱਧ ਚੁੰਘਦੇ ਹੋਣਗੇ। ਕਈ ਪਰਿਵਾਰ ਇਹੋ ਜਿਹੇ ਸੀਗੇ ਜਿਹੜੇ ਵੱਢ ਫੱਟ 'ਚ ਆਪਦੇ ਪਰਿਵਾਰ ਛੱਡ ਆਏ। ਅੱਜ ਸਤੱਤਰ ਵਰਿਆਂ ਬਾਅਦ ਦੇਸ਼ ਦੇ ਵਿੱਚ ਪੰਦਰਾਂ ਅਗਸਤ ਨੂੰ ਹਰੇਕ ਵਰੇ ਆਜ਼ਾਦੀ ਦਿਹਾੜਾ ਮਨਾਇਆ ਜਾਂਦਾ, ਪਰ ਹਰੇਕ ਪੰਦਰਾਂ ਅਗਸਤ ਨੂੰ ਸਤੱਤਰ ਵਰਿਆਂ ਦੇ ਵਿੱਚ ਇਹ ਲੋਕ ਉਹਨਾਂ ਦਿਨਾਂ ਨੂੰ ਯਾਦ ਕਰਕੇ ਝੂਰਦੇ ਆ, ਉਹਨਾਂ ਦਿਨਾਂ ਨੂੰ ਯਾਦ ਕਰਕੇ ਅੱਖਾਂ ਦੇ ਵਿੱਚ ਪਾਣੀ ਆ ਜਾਂਦਾ ਕਿ ਕਾਸ਼ ਅਸੀਂ ਉਸ ਟਾਈਮ ਆਪਣੇ ਉਹਨਾਂ ਘਰਾਂ ਦੇ ਵਿੱਚ ਹੁੰਦੇ, ਉਹਨਾਂ ਘਰਾਂ ਦੇ ਵਿੱਚ ਜਿੱਥੇ ਸੌ ਕਿੱਲੇ ਦੇ ਮਾਲਕ ਸੀਗੇ। ਪਰ ਹੋਣੀ ਜਾਂ ਸਮੇਂ ਨੂੰ ਇਹ ਮਨਜ਼ੂਰ ਨਹੀਂ ਸੀਗਾ। ਹੁਣ ਇਸ ਦਾਦੇ ਦੇ ਪੋਤਰੇ ਨੇ ਦੱਸਿਆ ਕਿ ਉੱਧਰ ਸਾਡੀ ਸੌ ਕਿੱਲਾ ਸੀ ਔਰ ਉੱਧਰ ਅਸੀਂ ਤਿੰਨ ਕਿੱਲੇ ਆ, ਉਹ ਵੀ ਦਰਿਆਈ ਪੈਲੀ ਆ। ਸਾਡੇ ਲਈ ਕਾਹਦੀ ਆਜ਼ਾਦੀ? ਆਜ਼ਾਦੀ ਦਿਹਾੜਾ ਮਨਾਇਆ ਜਾਂਦਾ ਵੀਰ, ਔਰ ਆਜ਼ਾਦੀ ਨੂੰ ਯਾਦ ਕਰਕੇ ਜਿਹੜਾ ਹਰੇਕ ਸਾਲ ਲੋਕਾਂ ਦੇ ਵਿੱਚ ਲੱਡੂ ਵੰਡੇ ਜਾਂਦੇ ਆ। ਯਾਦ ਨਹੀਂ ਆਉਂਦਾ ਉਹ ਮੰਜ਼ਰ ਕਿ ਜਿਹੜਾ ਤੁਹਾਡੀ ਦਾਦੀ ਦੱਸਦੀ ਹੁੰਦੀ ਸੀ?
ਸਾਡੀ ਪੜਦਾਦੀ ਦੱਸਦੀ ਸੀ, ਬਹੁਤ ਹੀ ਵੀ ਇੱਦਾਂ ਦਾ ਮਾਹੌਲ ਸੀਗਾ ਵੀ ਰੋਣਾ ਆਉਂਦਾ ਸੀਗਾ।
ਹੂੰ
ਤੇਰ੍ਹਾਂ ਪਿੰਡਾਂ ਦੇ ਲੋਕ ਕਹਿੰਦੇ ਵੀ ਕੋਈ ਠਾਕਰ ਸੀਗਾ, ਉਹਦੀ ਹਵੇਲੀ ਵਿੱਚ ਇਕੱਠੇ ਕਰੀ ਆ ਤੇਰ੍ਹਾਂ ਪਿੰਡਾਂ ਦੇ।
ਹੂੰ
ਫਿਰ ਉਹਨਾਂ ਨੂੰ ਇਕੱਠਿਆਂ ਬੇੜਾ ਪਾਰ ਕਰਾਇਆ ਅਲੱਗ ਅਲੱਗ, ਸਾਰੇ ਨਿਕਲ ਕੇ ਆਏ ਉਰਲੀ ਸਾਈਡ।
ਹੂੰ ਹੂੰ ਹੂੰ
ਇਹ ਗੱਲਾਂ ਸਾਡੀ ਪੜਦਾਦੀ ਦੱਸਦੀ ਸੀ।
ਹੂੰ ਤਾਂ ਬਿਲਕੁਲ ਬੇਸ਼ੱਕ ਉਹ ਇਹਨਾਂ ਦੀ ਜਿਹੜੀ ਪੜਦਾਦੀ ਆ ਉਹ ਇਸ ਦੁਨੀਆ ਦੇ ਵਿੱਚ ਨਹੀਂ ਆ, ਪਰ ਉਸ ਦੀਆਂ ਗੱਲਾਂ ਅੱਜ ਵੀ ਰੂਹ ਕੰਬਾਉਣ ਵਾਲੀਆਂ, ਕਿਉਂਕਿ ਇਹ ਬੱਚੇ ਜਦੋਂ ਉਹ ਗੱਲਾਂ ਸੁਣਦੇ ਸੀਗਾ ਤਾਂ ਇੱਕ ਸੰ- ਅ, ਸਰੀਰ ਨੂੰ ਝੰਜੋੜਨ ਵਾਲੀ, ਅ, ਦਿਲ ਨੂੰ ਚੀਰ ਕੇ ਲੰਘ ਜਾਣ ਵਾਲੀ ਉਹ ਗੱਲ ਹੁੰਦੀ ਸੀ ਜਦੋਂ ਅਸੀਂ ਆਪਣੇ ਪੁਰਾਣੇ ਵੇਲੇ ਨੂੰ ਯਾਦ ਕਰਦੇ ਸੀ, ਕਿਉਂਕਿ ਉਹ ਸਮਾਂ ਹੀ ਇੰਨਾ ਭੈੜਾ ਸੀਗਾ, ਉਹ ਰਾਤਾਂ ਹੀ ਇੰਨੀਆਂ ਕਾਲੀਆਂ ਸੀਗੀਆਂ ਕਿ ਲੋਕ ਜਿਹੜੇ ਆ ਉਸ ਸਮੇਂ ਨੂੰ ਯਾਦ ਕਰ ਕਰਕੇ ਅੱਜ ਵੀ ਰੋਂਦੇ ਆ।
ਸਾਡੀ।
ਸਤੱਤਰ ਵਰ੍ਹੇ ਹੋ ਗਏ ਨੇ, ਦੇਸ਼ ਦੇ ਵਿੱਚ ਹਰੇਕ ਸਾਲ ਆਜ਼ਾਦੀ ਦਿਹਾੜਾ ਮਨਾਇਆ ਜਾਂਦਾ, ਪਰ ਇਹਨਾਂ ਲੋਕਾਂ ਲਈ ਅੱਜ ਵੀ ਉਹ ਜ਼ਖਮ ਜਿਹੜੇ ਨੇ ਅੱਲੇ ਨੇ। ਅੱਜ ਵੀ ਉਹ ਉਹਨਾਂ ਦਿਨਾਂ ਨੂੰ ਯਾਦ ਕਰਕੇ, ਆਪਣੇ ਪਾਕਿਸਤਾਨ ਵਾਲੇ ਦਿਨਾਂ ਨੂੰ ਯਾਦ ਕਰਕੇ ਕਿਤੇ ਨਾ ਕਿਤੇ ਉਹ ਗੱਲ ਜ਼ਰੂਰ ਚੇਤੇ ਆਉਂਦੀ ਹੋਣੀ ਕਿ ਕਾਸ਼ ਅਸੀਂ ਜੇ ਉੱਧਰ ਹੁੰਦੇ ਤਾਂ ਸੌ ਕਿੱਲਾ ਨਹੀਂ ਬਲਕਿ ਇਸ ਤੋਂ ਕਈ ਗੁਣਾ ਕਿੱਲੇ ਜ਼ਮੀਨ ਜਿਹੜੀ ਆ ਇਹਨਾਂ ਪਰਿਵਾਰਾਂ ਦੇ ਕੋਲ ਹੋਣੀ ਸੀ। ਕੈਮਰਾ ਪਰਸਨ ਮਲਕੀਤ ਸਿੰਘ, Rozana Spokesman, Ferozepur.